ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਈਸ ਪ੍ਰੈਜ਼ੀਡੈਂਟ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਭੁੰਗਰਨੀ, ਮੇਰੇ ਨਾਲ ਸਾਡੇ ਪ੍ਰੈਜ਼ੀਡੈਂਟ ਜਸਵੀਰ ਸਿੰਘ ਜੀ ਮਨਿਆਸ, ਸਾਡੇ ਐਨ ਆਰ ਆਈ ਵੀਰ ਸਰ ਮੱਖਣ ਸਿੰਘ ਜੀ ਤੇ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੁਰਜੀਤ ਸਿੰਘ ਮਸੂਤਾ ਤੇ ਉਹਨਾਂ ਦੇ ਨਾਲ ਅਹ, ਸਤ ਆਪ ਬਿੱਟੂ ਜੀ ਭਾਜੀ ਤੇ ਹੋਰ ਸਰ ਬੈਠੇ ਨੇ। ਮੈਂ ਅੱਜ ਦੇ ਦਿਨ ਤੇ ਸਭ ਤੋਂ ਪਹਿਲਾਂ ਮੈਂ ਅਹ, ਗੁਰੂ ਹਰਿਰਾਏ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਸਮੁੱਚੇ ਨਗਰ ਨਿਵਾਸੀਆਂ, ਐਨ ਆਰ ਆਈ ਵੀਰਾਂ, ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਨੂੰ ਆਪਣੀ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਵੱਲੋਂ ਵਧਾਈਆਂ ਦਿੰਦਾ ਔਰ ਨਾਲ ਹੀ ਅਹ, ਜੋ ਅਹ, ਗੁਰਦੁਆਰਾ ਸਾਹਿਬ ਦੀ ਪ੍ਰੋਬਲਮ ਆ ਰਹੀ ਸੀ ਬਿੱਲ ਦੀ, ਬਿਜਲੀ ਦੇ ਬਿੱਲ ਦੀ, ਕਿਉਂਕਿ ਕਮਰਸ਼ੀਅਲ ਹੋਣ ਕਰਕੇ ਬਿੱਲ ਬੜਾ ਆਉਂਦਾ ਸੀ, ਤੇ ਅ- ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਨੇ ਇਹ ਇਹਨਾਂ ਨੂੰ ਇੱਕ ਸੋਲਰ ਪਲਾਂਟ ਜੋ ਸਾਢੇ ਦਸ ਲੱਖ ਦਾ ਉਹ ਡੋਨੇਟ ਕੀਤਾ। ਤੇ ਇਸੇ ਤਰ੍ਹਾਂ ਇਹ ਜਿਹੜੀ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਆ, ਇਹ ਵੱਖ-ਵੱਖ ਸਮਿਆਂ ਤੇ ਅਹ, ਸਮਾਜ ਸੇਵਾ ਦੇ ਵਿੱਚ ਜੁਟੀ ਰਹਿੰਦੀ ਆ। ਜਿਵੇਂ ਕਿ ਇਹਨਾਂ ਨੇ ਪ੍ਰਾਇਮਰੀ ਸਕੂਲ ਜੋ ਪਿੰਡ ਭੁੰਗਰਨੀ ਦਾ ਸੀ, ਜਿਹਨੂੰ ਅੱਜ ਤੱਕ ਇੱਕ ਪੱਕਾ ਰਸਤਾ ਨਹੀਂ ਸੀ ਮਿਲਿਆ, ਉਹ ਵੀ ਲਗਭਗ ਸਾਢੇ ਬਾਰਾਂ ਸੌ ਸਕੁਅਰ ਫੁੱਟ ਜਿਹੜਾ ਉਹ ਰਸਤਾ ਇੰਟਰਲੌਕ ਲਾ ਕੇ ਔਰ ਢਾਈ ਫੁੱਟ ਉੱਚਾ ਚੱਕ ਕੇ ਉਹ ਸਕੂਲ ਨੂੰ ਦਿੱਤਾ। ਸਕੂਲ ਦੇ ਵਿੱਚ ਇੰਟਰਲੌਕ ਲਵਾਏ। ਇਹ ਲਗਭਗ ਸਾਡਾ ਪ੍ਰੋਜੈਕਟ ਜਿਹੜਾ ਇਹ ਦਸ ਕੁ ਲੱਖ ਦਾ, ਇਹ ਵੀ ਸਾਡਾ ਪ੍ਰੋਜੈਕਟ ਸੀ ਔਰ ਇਹ ਨੇਪਰੇ ਚੜ੍ਹਨ ਵਾਲਾ, ਛੇਤੀ ਹੋ ਜਾਏਗਾ। ਇਸੇ ਤਰ੍ਹਾਂ ਇੱਕ ਅਸੀਂ ਡਮੁੰਡੇ ਸਕੂਲ ਦੇ ਵਿੱਚ ਪਾਣੀ ਦੀ ਘਾਟ ਸੀ, ਉੱਥੇ ਇੱਕ ਬੋਰ ਕਰਵਾ ਕੇ ਦਿੱਤਾ ਡੂੰਘਾ ਪਾਣੀ ਲਈ ਬੱਚਿਆਂ ਵਾਸਤੇ। ਇੱਕ ਗਰੀਬ ਪਰਿਵਾਰ ਬਹੁਤ ਸੀ, ਬਿਰਧ ਵੀ ਸੀ ਤੇ ਗਰੀਬ ਵੀ ਸੀ, ਉਹਨਾਂ ਨੂੰ ਇੱਕ ਮਕਾਨ ਬਣਾ ਕੇ ਅਸੀਂ ਕਢਿਆਲਾ 'ਚ ਦੇ ਰਹੇ ਆ। ਇਸੇ ਤਰ੍ਹਾਂ ਅਸੀਂ ਵੱਖ-ਵੱਖ ਹੋਰ ਵੀ ਸਾਡੀਆਂ ਜਿਹੜੀਆਂ ਅਹ, ਇਹਦੇ ਵਿੱਚ ਸਾਡੀਆਂ ਚੱਲ ਰਿਹਾ ਪ੍ਰੋਜੈਕਟ, ਜਿਵੇਂ ਕਿ ਆ ਹੁਣ ਸਰਦੀ ਦਾ ਮੌਸਮ ਸੀ ਤੇ ਬੱਚਿਆਂ ਨੂੰ ਗਰਮ ਵਰਦੀਆਂ ਕਈਆਂ ਸਕੂਲਾਂ ਦੇ ਵਿੱਚ ਨਹੀਂ ਮਿਲੀਆਂ, ਤੇ ਲਗਭਗ ਅਸੀਂ ਚੌਦਾਂ ਕੁ ਸਕੂਲਾਂ ਨੂੰ ਗਰਮ ਵਰਦੀਆਂ ਜਿਹੜੀਆਂ ਛੇ ਲੱਖ ਦਾ ਸਾਡਾ ਖਰਚਾ ਸੀ, ਉਹ ਵੀ ਅਸੀਂ ਸੁਸਾਇਟੀ ਵੱਲੋਂ ਕੀਤਾ। ਇਸ ਕਰਕੇ ਇਹ ਜਿਹੜੀ ਸੁਸਾਇਟੀ ਹੈ, ਵੱਖ-ਵੱਖ ਸਮਿਆਂ ਦੇ ਉੱਤੇ ਇਹੋ ਜਿਹੇ ਪ੍ਰੋਜੈਕਟਾਂ ਤੇ ਕੰਮ ਕਰਦੀ ਆ ਔਰ ਸਮਾਜ ਦੀ ਸੇਵਾ ਤੇ ਤਤਪਰ ਰਹਿੰਦੀ ਆ ਤੇ ਇਹ ਗਾਂਹ ਵੀ ਕਰਦੀ ਰਹੇਗੀ। ਸੋ ਅੱਜ ਦੇ ਦਿਨ ਦੇ ਉੱਤੇ ਮੈਂ ਫੇਰ ਸਾਰੀ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ, ਐਨ ਆਰ ਆਈ ਵੀਰਾਂ ਨੂੰ ਜਿਹੜੇ ਅੱਜ ਇੱਥੇ ਦੇਸ਼ ਵਿਦੇਸ਼ ਤੋਂ ਇੱਥੇ ਪਹੁੰਚੇ ਆ, ਅਸੀਂ ਆਪਣੀ ਸੁਸਾਇਟੀ ਵੱਲੋਂ ਉਹਨਾਂ ਨੂੰ ਵਧਾਈਆਂ ਵੀ ਦਿੰਦੇ ਤੇ ਅਸੀਂ ਜੀ ਆਇਆਂ ਵੀ ਕਹਿੰਦੇ, ਕਿਉਂਕਿ ਉਹ ਹਰ ਸਾਲ ਸਾਡੇ ਇਸ ਪ੍ਰਕਾਸ਼ ਪੁਰਬ ਤੇ ਆ ਕੇ ਹਾਜ਼ਰੀ ਲਵਾਉਣ ਆਉਂਦੇ ਆ, ਉਚੇਚੇ ਤੌਰ ਤੇ ਪਹੁੰਚਦੇ ਆ, ਆਪਣੇ ਸਾਰੇ ਕਾਰੋਬਾਰ ਛੱਡ ਕੇ ਵੀ ਇੱਥੇ ਆਉਂਦੇ ਆ। ਸੋ ਬਾ ਇਹ ਕਹਿੰਦਾ ਹੋਇਆ ਮੈਂ ਫੇਰ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਿਹੜਾ ਅੱਜ ਗੁਰਦੁਆਰਾ ਸਾਹਿਬ ਪੱਥਰ ਲਗਾਇਆ ਗਿਆ, ਇਹਦੇ ਸੰਬੰਧ ਬਾਰੇ ਤੁਸੀਂ ਅਹ, ਭਾਈ ਜਾਣਕਾਰੀ ਦਿਓ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਜੀਤ ਸਿੰਘ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਹਰਿਰਾਏ ਸਾਹਿਬ ਭੁੰਗਰਨੀ ਤੋਂ, ਜੋ ਕਿ ਅੱਜ ਇਹ ਪੱਥਰ ਲਗਾਇਆ ਗਿਆ ਕਿ ਸਾਡੇ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਅ, ਬਿਜਲੀ ਦੀ ਕਾਫੀ ਪ੍ਰੋਬਲਮ ਸੀਗੀ ਕਿ ਜਿਹਦੇ ਵਿੱਚ ਬਿੱਲ ਬਹੁਤ ਜ਼ਿਆਦਾ ਆਉਂਦਾ ਸੀ, ਤੇ ਉਹਦੇ ਵਿੱਚ ਡਾਕਟਰ ਹਰਦੇਵ ਸਿੰਘ ਪ੍ਰਹਾਰ, ਜੋ ਸਾਡੇ ਸੁਸਾਇਟੀ ਦੇ ਸਰਪ੍ਰਸਤ ਆ, ਉਹਨਾਂ ਨੂੰ ਰਿਕੁਐਸਟ ਕੀਤੀ ਸੀ। ਉਹਨੇ ਆ- ਸਾਡੇ ਇੱਥੇ ਸੋਲਰ ਸਿਸਟਮ ਤੀਹ ਕਿਲੋ ਵਾਟ ਦਾ ਸਾਢੇ ਦਸ ਲੱਖ ਦਾ ਲਵਾ ਕੇ ਦਿੱਤਾ, ਕਿ ਜਿਹਦੇ ਵਿੱਚ ਤਕਰੀਬਨ ਇਹ ਸੋਲਰ ਸਿਸਟਮ ਲੱਗੇ ਨੂੰ ਛੇ ਮਹੀਨੇ ਹੋ ਗਏ, ਉਸ ਦਿਨ ਦਾ ਸਾਡਾ ਕੋਈ ਬਿਜਲੀ ਦਾ ਬਿੱਲ ਨਹੀਂ ਆਇਆ। ਕਿ ਮੈਂ ਸੁਸਾਇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹਨੀ ਡਾਕਟਰ ਹਰਦੇਵ ਸਿੰਘ ਪ੍ਰਹਾਰ ਨੇ ਏਡੀ ਵੱਡੀ ਮਾਇਆ ਦੇ ਕੇ ਸਾਡੇ ਗੁਰਦੁਆਰੇ ਨੂੰ ਅਹ, ਸਾਡੀ ਸਹਾਇਤਾ ਕੀਤੀ ਆ, ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।